ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਮੈਂ ਮੱਕੀ ਦੀ ਰੋਟੀ ਬਣਾਉਣ ਲੱਗੀ ਹਾਂ। ਇਹਦੇ ਵਿੱਚ ਗਰਮ ਪਾਣੀ ਪੈਣਾ, ਜਿਹਦਾ ਆਪਾਂ ਆਟਾ ਬਣਾਉਣਾ ਹੈ ਨਾ, ਉਹ 'ਚ ਗਰਮ ਪਾਣੀ। ਹਾਂਜੀ, ਆਪਾਂ ਹੁਣ ਕੌਲੀ 'ਚ ਆਟਾ ਲਿਆ ਹੈ। ਇਹਦੇ ਵਿੱਚ ਜਿਹੜਾ ਪਾਣੀ ਕੋਸਾ ਕੀਤਾ ਸੀ ਨਾ, ਉਹ ਪਾਉਣਾ। ਉਹਦੇ ਨਾਲ ਫਿਰ ਆਟਾ ਆਪਾਂ ਮਲਾਂਗੇ। ਇਹ ਜਿਨ੍ਹਾਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਮੱਕੀ ਦੀ, ਉਹਨਾਂ ਵਾਸਤੇ ਆ ਇਹ। ਬਾਕੀ ਪੁਰਾਣੀਆਂ ਬੀਬੀਆਂ ਨੂੰ ਤਾਂ ਜਾਚ ਹੀ ਹੁੰਦੀ ਹੈ, ਮੈਨੂੰ ਤਾਂ ਆਪ ਨਹੀਂ ਜਾਚ ਹੈਗੀ। ਤੇ ਜਿਹੜੀ ਆ ਦੂਸਰੀ ਤਰ੍ਹਾਂ ਬਣਾਈ ਦੀ ਹੈ, ਉੱਦਾਂ ਤੁਹਾਨੂੰ ਦੱਸਣੀ ਹੈ, ਬੱਚੇ ਬਣਾ ਸਕਦੇ, ਜਿੰਨਾ ਲੜਕੀਆਂ ਨੂੰ ਨਹੀਂ ਬਣਾਉਣੀ ਆਉਂਦੀ ਉਹ ਵੀ ਬਣਾ ਸਕਦੇ ਆ। ਜੋ ਵੀ ਵੇਖੇਗਾ ਸਾਰੇ ਬਣਾ ਸਕਦੇ ਇਹਨੂੰ। ਬਹੁਤ ਹੀ ਆਸਾਨ ਤਰੀਕਾ। ਨਹੀਂ ਤੇ ਰੋਟੀ ਨਾ ਬਣਾਉਣੀ ਆਏ ਤੇ ਮੱਕੀ ਦੀ ਰੋਟੀ ਖਾਂਦੇ ਨਹੀਂ, ਤੇ ਸਾਨੂੰ ਤਾਂ ਬਣਾਉਣੀ ਨਹੀਂ ਆਉਂਦੀ। ਇਸ ਆਟੇ ਨੂੰ ਮਲਣਾ ਵੱਧ ਪੈਂਦਾ, ਇੱਦਾਂ ਕਰਕੇ ਮਲ ਲੈਣਾ। ਇਹ 'ਚ ਕੋਸਾ ਪਾਣੀ ਪੈਂਦਾ। ਜੇ ਤਾਂ ਆਟਾ ਠੀਕ ਹੋਵੇ ਫਿਰ ਤੇ ਦੂਸਰੇ ਸਿੰਪਲ ਪਾਣੀ ਨਾਲ ਵੀ ਚੱਲ ਜਾਂਦੀ ਹੈ। ਇਹ ਮੋਟਾ ਜ਼ਿਆਦਾ ਸੀ ਤੇ ਉਹਦੇ ਕਰਕੇ ਫਿਰ ਕੋਸਾ ਪਾਣੀ ਲਿਆ। ਇੱਦਾਂ ਕਰਕੇ ਇਹਨੂੰ ਮਲੀ ਜਾਣਾ। ਇੱਕ ਪਾਸੇ ਤਵਾ ਗਰਮ ਰੱਖਿਆ ਹੈ ਗੈਸ 'ਤੇ। ਆਟਾ ਸਾਡਾ ਤਿਆਰ ਹੋ ਗਿਆ ਹੁਣ। ਹੁਣ ਆਪਾਂ ਇਹਨੂੰ ਇੱਦਾਂ ਇਕੱਠਾ ਕਰਕੇ ਫਿਰ ਇਹਦਾ ਪੇੜਾ ਬਣਾਵਾਂਗੇ। ਮਾੜਾ ਜਿਹਾ ਪਾਣੀ ਲਾ ਕੇ ਹੱਥ ਨੂੰ ਇੰਝ ਕਰਕੇ ਕਰਨਾ ਪਏਗਾ। ਦੂਸਰੀ ਰੋਟੀ ਨੂੰ ਵੀ ਇੱਦਾਂ ਚੌਂਡੀ ਕਰ ਲੈਣੀ ਹੈ। ਇੱਦਾਂ ਮਾੜਾ ਜਿਹਾ ਪਾਣੀ ਲਾ ਕੇ ਫਿਰ ਇਹਦੇ ਉੱਤੇ ਇੱਦਾਂ ਕਰ ਲੈਣਾ। ਆਹ ਲਿਫਾਫਾ ਰੱਖਿਆ ਜੀ ਮੈਂ, ਤੇ ਫਿਰ ਇਹਦੇ ਉੱਤੇ ਇੰਝ ਕਰਕੇ ਇੱਦਾਂ ਹੀ ਤਲੀ ਦੇ ਨਾਲ ਹੀ ਹੱਥਾਂ ਨਾਲ ਕਰ ਲੈਣਾ। ਜਿੰਨੀ ਮਰਜ਼ੀ ਪਤਲੀ ਕਰ ਲਓ। ਦੂਜੀਆਂ ਪੁਰਾਣੀਆਂ ਬੀਬੀਆਂ ਤਾਂ ਮੋਟੇ ਮੋਟੇ ਹੁੰਦੀਆਂ ਸੀ ਰੋਟੀਆਂ ਉਹਨਾਂ ਦੀਆਂ। ਇਹ ਜਿੰਨੀ ਮਰਜ਼ੀ ਪਤਲੀ ਕਰ ਲਓ, ਕਣਕ ਦੇ ਫੁਲਕੇ ਵਾਂਗੂ ਪਤਲੀ ਵੀ ਹੋ ਜਾਂਦੀ ਹੈ। ਇਹਨੂੰ ਇੱਦਾਂ ਕਰਕੇ ਲਾ ਲੈਣਾ। ਉਨੀ ਦੇਰ ਆਹ ਫੁਲਕਾ ਬਣਾ ਲੈਣਾ, ਪੇੜਾ ਬਣਾ ਲੈਣਾ। ਹੁਣ ਇਹਨੂੰ ਕਰਦ ਦੇ ਨਾਲ ਚੁੱਕ ਕੇ ਇੱਕ ਪਾਸੇ ਇੰਝ ਕਰਕੇ ਕਰ ਲੈਣਾ। ਇੱਕ ਵਾਰ ਦੁਬਾਰਾ ਵੇਖ ਲਓ ਵੀ ਕਿੱਦਾਂ ਪੇੜਾ ਬਣਾਉਣਾ ਹੈ। ਇੱਦਾਂ ਪੇੜਾ ਬਣ ਜਾਣਾ। ਫਿਰ ਇਹਨੂੰ ਥੋੜ੍ਹਾ ਜਿਹਾ ਪਾਣੀ ਲਾ ਕੇ ਨਾ ਇੰਝ ਕਰਕੇ ਫਿਰ ਇਸ ਤਰ੍ਹਾਂ ਕਰ ਲੈਣਾ। ਫੁਲਕਾ ਸਾਡਾ ਬਣ ਗਿਆ, ਕਿੰਨਾ ਸੋਹਣਾ ਫੁੱਲ ਗਿਆ। ਹੁਣ ਆਹ ਬਣਾ ਲਈਏ ਇੱਦਾਂ ਕਰਕੇ। ਇਹਨੂੰ ਲਿਫਾਫੇ ਥੱਲੇ ਘੁਮਾਈ ਜਾਣਾ, ਫਿਰ ਇੰਝ ਕਰਕੇ ਲਾ ਲੈਣਾ।